ਹਾਂ, ਨਮਸਕਾਰ ਜੀ, ਅੱਜ ਪ੍ਰਚਾਰ ਕਰਨ ਲੱਗੇ ਹੋਏ ਨੇ, ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਨਮਸਕਾਰ ਜੀ। ਦੇਖੋ, ਅੱਜ ਅਸੀਂ ਅ, ਨਿਹੋਲਕਾ ਜ਼ੋਨ ਲਈ ਅੱਜ ਆਪਾਂ ਘਰ ਘਰ ਜਾ ਕੇ ਡੋਰ ਡੋਰ ਕਰ ਰਹੇ ਹਾਂ। ਅੱਜ ਪਿੰਡ ਫਤਿਹਗੜ੍ਹ 'ਚ ਖੜੇ ਹਾਂ ਆਪਾਂ ਤੇ ਲੋਕਾਂ ਦਾ ਜਿਹੜਾ ਹੁੰਗਾਰਾ ਹੈ ਉਹ ਆਮ ਆਦਮੀ ਪਾਰਟੀ ਲਈ ਬਹੁਤ ਜ਼ਬਰਦਸਤ ਹੈ। ਸਾਰੇ ਲੋਕ ਆਮ ਆਦਮੀ ਪਾਰਟੀ ਦੀ ਨੀਤੀਆਂ ਤੋਂ ਬੜੇ ਖੁਸ਼ ਨੇ ਤੇ ਅਸੀਂ ਇਸ ਪਿੰਡ 'ਚ ਘੁੰਮ ਰਹੇ ਹਾਂ ਅੱਜ ਤੇ ਲੋਕੀ ਮਤਲਬ ਕਿ ਆਪਣੇ ਮੂੰਹ ਤਾਰੀਫ ਕਰ ਰਹੇ ਨੇ ਕਿ ਦਿਨੇ ਬਿਜਲੀ ਮੋਟਰਾਂ ਦੀ ਜੇ ਕਿਸੇ ਨੇ ਛੱਡੀ ਹੈ ਤਾਂ ਉਹ ਆਮ ਆਦਮੀ ਪਾਰਟੀ ਸਰਕਾਰ ਨੇ ਛੱਡੀ ਹੈ।
ਜੀ
ਅੱਜ ਤੋਂ ਪਹਿਲਾਂ ਜਿੰਨੀਆਂ ਸਰਕਾਰਾਂ ਆਈਆਂ ਹੈ, ਉਹਨਾਂ ਦੇ ਟਾਈਮ 'ਚ ਜਿਹੜਾ ਸਾਡਾ ਕਿਸਾਨ ਭਾਈਚਾਰਾ ਉਹ ਖੱਜਲੇ ਹੋਇਆ ਜੀ, ਠੀਕ ਹੈ ਨਾ?
ਜੀ।
ਉਹ ਦੂਜੀ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਗੰਨੇ ਦੀ ਫਸਲ ਦੁਬਾਰੇ ਸਾਡੇ ਇਲਾਕੇ ਲੱਗਣ ਲੱਗੀ ਹੈ, ਇਹ ਆਮ ਆਦਮੀ ਪਾਰਟੀ ਦੇਣ ਹੈ, ਕਿਉਂਕਿ ਪੁਰਾਣੀਆਂ ਸਰਕਾਰਾਂ ਤੇ ਤਾਂ ਕਦੀ ਗੰਨੇ ਦੀ ਪੇਮੈਂਟ ਦੇ ਨਹੀਂ ਹੋਈ ਕਦੀ ਜੀ, ਰੇਟ ਵੀ ਬੜੇ ਘੱਟ ਸੀ ਜੀ। ਹੁਣ ਮਾਨ ਸਾਹਿਬ ਨੇ ਰੇਟ ਵੀ ਵਧਾਤੇ ਆ। ਔਰ ਦੂਜੀ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਪੁਰਾਣੀ ਪੇਮੈਂਟਾਂ ਸੀ ਉਹ ਵੀ ਸਾਰੀ ਹੋ ਗਈਆਂ ਤੇ ਅੱਗੇ ਵੀ ਕੋਈ ਦਿੱਕਤ ਨਹੀਂ ਆ ਰਹੀ। ਤੇ ਆਮ ਆਦਮੀ ਪਾਰਟੀ ਨੀਤੀਆਂ ਤੋਂ ਮਤਲਬ ਕਿ ਸਾਰਾ ਪਿੰਡ, ਸਾਰਾ ਇਲਾਕਾ ਬੜਾ ਖੁਸ਼ ਹੈ। ਤੇ ਸਾਡੇ ਨਾਲ ਸਾਡਾ ਵੀਰ ਹਰਜੀਤ ਜੀ ਲੰਬੜਦਾਰ ਜੀ, ਇਹਨਾਂ ਦੀ ਵਾਈਫ ਹੈ ਜਿਹੜੇ ਸਰਬਜੀਤ ਕੌਰ ਜੀ, ਉਹ ਇਲੈਕਸ਼ਨ ਲੜ ਰਹੇ ਨੇ ਤੇ ਤੁਹਾਨੂੰ ਦੱਸਣ ਲੱਗੇ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਉਹ ਬਹੁਤ ਭਾਰੀ ਲੀਡ ਤੇ ਉਹ ਜਿੱਤ ਰਹੇ ਨੇ। ਤੇ ਸਾਡੇ ਸਾਰੇ ਜ਼ੋਨ ਬਲਾਕ ਸੰਮਤੀ ਦੇ ਪੱਚੀ ਜ਼ੋਨ ਹਲਕਾ ਖਰੜ ਚ ਪੈਂਦੇ ਨੇ ਔਰ ਪੱਚੀ ਦੇ ਪੱਚੀ ਦੇ ਵਿੱਚ ਹੀ ਲੋਕਾਂ ਦਾ ਸਾਨੂੰ ਭਰਪੂਰ ਸਮਰਥਨ ਮਿਲ ਰਿਹਾ ਹੈ ਤੇ ਬਹੁਤ ਵੱਡੀ ਲੀਡ ਦੀ ਗੱਲ ਅਸੀਂ ਜਿੱਤ ਰਹੇ ਹਾਂ।
ਅ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀਰ ਜੀ?
ਤਕਰੀਬਨ ਤਕਰੀਬਨ ਚੇਅਰਮੈਨ ਸਾਹਿਬ ਨੇ ਸਾਰਾ ਕੁਝ ਦੱਸੇ ਦਿੱਤਾ। ਇੱਕ ਹੋਰ ਮੁੱਦਾ ਇਹ ਜਿਹੜਾ ਕਾਫੀ ਚਿਰ ਤੋਂ ਸਾਡੇ ਏਰੀਏ 'ਚ ਉੱਠ ਰਿਹਾ ਤਾ ਕੁਰਾਲੀ ਦੇ ਹਸਪਤਾਲ ਦਾ, ਸਿਰਫ ਉਹ ਡਿਸਪੈਂਸਰੀ ਬਣ ਕੇ ਰਹਿ ਗਿਆ ਸੀ।
ਹਾਂਜੀ।
ਹੁਣ ਉਹਦੇ 'ਚ ਲਗਭਗ ਸੋਲਾਂ ਡਾਕਟਰ ਹੈ ਜੀ, ਜਿਹਦੇ ਵਿੱਚ ਗੋਡਿਆਂ ਦੇ ਆਪਰੇਸ਼ਨ, ਸਾਰੇ ਤਰ੍ਹਾਂ ਦੇ ਮੈਡੀਸਨ, ਟੋਟਲੇ ਟੋਟਲੇ ਟੈਸਟ ਫਰੀ ਹੈ ਅਤੇ ਹਲਕੇ ਦੇ ਲੋਕ ਬਹੁਤ ਜ਼ਿਆਦਾ ਖੁਸ਼ ਆ ਉਹ ਚੀਜ਼ ਤੋਂ।
ਹੂੰ ਹੂੰ
ਤਕਰੀਬਨ ਤਕਰੀਬਨ ਹਜ਼ਾਰ ਪਲੱਸ ਬੰਦਾ ਡੇਲੀ ਭੁਗਤਦਾ।
ਅ, ਆਪਣੀ ਜ਼ੋਨ ਦੀ ਜੇ ਆਪਾਂ ਗੱਲ ਕਰੀਏ, ਤੁਸੀਂ ਗਲੀਆਂ 'ਚ ਘੁੰਮ ਰਹੇ ਹੋ, ਅ, ਕੀ ਕੀ ਸਮੱਸਿਆਵਾਂ ਤੁਹਾਨੂੰ ਦੇਖਣ ਨੂੰ ਮਿਲੀਆਂ ਜਿਹੜੀ ਗਰਾਊਂਡ ਲੈਵਲ?
ਹਾਂਜੀ। ਨਹੀਂ, ਤਕਰੀਬਨ ਤਕਰੀਬਨ ਸਾਰੇ ਮਸਲੇ ਹੱਲ ਹੋ ਰਹੇ। ਇੱਕ ਦੋ ਚੀਜ਼ਾਂ ਦੇ ਕਿਤੇ ਕਿਤੇ ਨਵੇਂ ਘਰ ਬਣੇ, ਉੱਥੇ ਨਵੀਂ ਉਸਾਰੀ ਦੇ ਸੜਕਾਂ ਦਾ, ਗਲੀਆਂ ਦਾ ਥੋੜ੍ਹਾ ਜਿਹਾ ਪ੍ਰੋਬਲਮ, ਉਹ ਨੋਟਿਸ ਕਰ ਲਿਆ ਅਤੇ ਉਹ ਵੀ ਛੇਤੀ ਤੋਂ ਪਹਿਲਾਂ ਉਹ ਛੇਤੀ ਕੰਮ ਚੱਲ ਜੂਗਾ।
ਜਿਹੜੀ ਆਪਣੇ ਮਾਜਰੀਆਂ ਹੁੰਦੀਆਂ, ਉਹਦੇ ਵਿੱਚ ਜਿਹੜੀ ਗਲੀਆਂ ਛੋਟੀਆਂ ਹੁੰਦੀਆਂ ਨੇ, ਉਹਨਾਂ ਦਾ ਵੀ ਕੋਈ ਅੱਗੇ ਪਲਾਨ ਹੈਗਾ ਆਪਣਾ ਜਿਹੜਾ ਉਹਨਾਂ ਦਾ ਕੋਈ ਹੱਲ ਕਰਿਆ ਜਾਵੇ, ਛੋਟੀਆਂ ਗਲੀਆਂ ਨੂੰ ਵੱਡਾ ਕਰਿਆ ਜਾਵੇ ਜਾਂ ਅ, ਕੋਈ ਉਹਨਾਂ ਦਾ ਸੋਰਸ ਕੰਮਕਾਰ ਦਾ, ਜਿਹੜੇ ਬੱਚੇ ਕੰਮ ਨਹੀਂ ਕਰ ਰਹੇ ਉਹਨਾਂ ਦਾ?
ਹਾਂਜੀ। ਬਿਲਕੁਲ, ਜਿਹੜੇ ਤਕਰੀਬਨ ਉਹ ਗਲੀਆਂ ਦੇ ਨਾਲ ਨੇੜੇ ਘਰ ਹੈ, ਜੇ ਉਹ ਆਪਣੀ ਆਪਣੀ ਥੋੜ੍ਹੀ ਥੋੜ੍ਹੀ ਜਗ੍ਹਾ ਛੱਡਦੇ ਹੈ
ਹੂੰ
ਪਾਈਪਲਾਈਨ ਪਾ ਕੇ ਨਲ- ਨਾਲੀ ਬੰਦ ਕਰ ਸਕਦੇ।
ਤਾਂ ਉਹਨਾਂ ਨੂੰ ਪਾਈਪਲਾਈਨ ਬਕਾਇਦਾ ਪਾ ਕੇ ਫੁੱਟ ਫੁੱਟ ਤਾਂ ਇਹੀ ਜਗ੍ਹਾ ਖੁੱਲ੍ਹ ਜਾਂਦੀ ਹੈ ਜੀ।
ਜੀ ਜੀ ਬਿਲਕੁਲ।
ਅਤੇ ਦੇਖੋ ਹੁਣ
ਹੂੰ
ਕੋਸ਼ਿਸ਼ ਸਾਡੀ ਇਹ ਹੈ ਵੀ ਪਹਿਲਾਂ ਸੀਵਰੇਜ ਦਾ ਹੀ ਕੰਮ ਹੋ ਜਾਵੇ, ਵੀ ਉਹ ਬ ਦੁਬਾਰਾ ਦੁਬਾਰਾ ਪੱਟ ਪਟਈਆ ਨਾ ਹੋਵੇ।
ਅ, ਲੋਕਾਂ ਨੂੰ ਕੀ ਅਪੀਲ ਹੈ? ਲੋਕਾਂ ਨੂੰ ਕੀ ਅਪੀਲ ਹੈ ਜੀ?
ਅਪੀਲ ਇਹੀ ਹੈ ਜੀ, ਸਾਡੇ ਹੱਥ ਮਜ਼ਬੂਤ ਕਰਨ, ਜਿਹੜੀ ਸਰਪੰਚੀ ਦੇ ਲੈ ਕੇ ਐਮ ਐਲ ਏ ਤੱਕ ਦੀਆਂ ਕੜੀਆਂ ਹੈ ਉਹ ਆਪਸ ਵਿੱਚ ਜੁੜਨ, ਤਾਂ ਜੋ ਜਿਹੜੇ ਆਮ ਲੋਕਾਂ ਦੇ ਕੰਮ ਹੈ ਉਹ ਜ਼ੋਰਾਂ ਸ਼ੋਰਾਂ ਨਾਲ ਹੋ ਜਾਣ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।
ਸਾਡੇ ਪਿੰਡ ਦੀ ਸਮੱਸਿਆ ਇੱਕ ਹੀ ਹੈ ਜੀ, ਬਸ ਜਿਹੜਾ ਮੜੀਆਂ ਵਾਲਾ ਰਸਤਾ ਹੈ ਉਹ ਪੱਕਾ ਕਰਾ ਦਿਓ ਜੀ ਬਸ।
ਹਾਂਜੀ। ਅਹ ਮਸਲਾ ਹਾਂਜੀ, ਪ੍ਰੋਬਲਮ ਕੀ ਆ ਰਹੀ ਹੈ ਜੀ ਉਹਦੇ ਵਾਸਤੇ?
ਸਰ। ਹਾਂਜੀ, ਪ੍ਰੋਬਲਮ ਤਾਂ ਪੈਪ ਸਰਪੰਚ ਦਬਾਉਂਦਾ ਹੈ ਜੀ, ਟੀਟਾ ਪੈਪ ਦਬਾਉਂਦਾ ਫਿਰ ਕਿਵੇਂ ਲੈ ਕੇ ਜਾਂਦੇ?
ਹਮ, ਨਹੀਂ ਨਹੀਂ, ਜਦੋਂ ਕੋਈ ਮਰ ਜਾਂਦਾ ਫਿਰ ਕਿਵੇਂ ਲੈ ਕੇ ਜਾਂਦੇ ਆ?
ਅਸੀਂ ਉੱਪਰ ਨੂੰ ਘੁਮਾ ਕੇ ਲੈ ਕੇ ਜਾਂਦੇ ਉੱਪਰ ਨੂੰ।
ਉੱਪਰ ਨੂੰ ਕਿੰਨੀ ਕਿੰਨੀ ਕੁ ਵੱਟ ਪੈ ਜਾਂਦੀ ਹੈ?
ਕਿੰਨੇ ਸਾਨੂੰ ਤਾਂ ਦੋ ਢਾਈ ਕਿਲੋਮੀਟਰ ਬਾਟ ਪੈ ਜਾਂਦੀ ਹੈ। ਨਹੀਂ, ਇੱਥੇ ਨੂੰ ਸ਼ਾਰਟ ਵਿੱਚ ਚਲੇ ਜਾਂਦੇ ਜੀ ਅਸੀਂ।
ਅੱਛਾ ਜੀ।
ਹਾਂਜੀ, ਬਸ।
ਅਹ ਤੁਸੀਂ ਸਮੱਸਿਆ ਸੁਣ ਲਈ, ਤੁਸੀਂ ਕੀ ਕਹਿਣਾ ਚਾਹੋਗੇ ਸਰ?
ਇਹਦੇ ਬਾਰੇ ਭਾਜੀ ਅਹ ਸਰਪੰਚ ਸਾਹਿਬ ਨੇ ਸਾਡੇ ਨੋਟਿਸ 'ਚ ਇਹ ਗੱਲ ਕਰਤੀ, ਉਹਦੇ ਬਾਰੇ ਅਸੀਂ ਪਲਾਨ ਹੋਰ ਕਰ ਲਏ ਜੀ ਵੀ ਇਹਨਾਂ ਦਾ ਅਹ ਕਾਫੀ ਜ਼ਿਆਦਾ ਵੈਸੇ ਏਰੀਆ ਪੈ ਰਿਹਾ, ਲਗਭਗ ਦੋ ਕਿਲੋਮੀਟਰ ਦਾ ਏਰੀਆ ਇਹਨਾਂ ਨੂੰ ਘੁੰਮਣੇ ਨੂੰ, ਉਹ ਕਾਫੀ ਜ਼ਿਆਦਾ ਸਫ਼ਰ ਹੈ।
ਹਾਂਜੀ, ਘੁੰਮਣਾ। ਹਾਂ
ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਿੱਕਣਾ ਨ- ਸਵਾਮੀ ਜੀ ਕੁਟੀਆ ਕੋਲ ਸੈਫਲ ਸੀ ਬਣਿਆ ਵਾ ਪਹਿਲਾਂ, ਵੀ ਆਲੇ ਦੁਆਲੇ ਪੱਥਰ ਲਾ ਕੇ ਹੜਨੇ ਤੋਂ ਵੀ ਵਿੱਚ ਨੂੰ ਪੱਕਾ ਸੈਫਲੇ ਬਣ ਜਾਵੇ।
ਹਾਂਜੀ, ਉਹ ਹਾਂਜੀ ਹਾਂਜੀ,
ਠੀਕ
ਸਾਈਕਲ ਬਣਾ ਦਿਓ।
ਹਾਂ, ਵਿੱਚ ਨੂੰ।
ਇਹ ਤੁਹਾਡੇ ਧਿਆਨ ਵਿੱਚ ਹੈਗਾ?
ਹਾਂ, ਉਹ ਨੋਟਿਸ 'ਚ ਕਰ ਲਿਆ ਜੀ, ਉਹ ਉਹ ਵੀ ਕੰਮ ਛੇਤੀ ਤੋਂ ਪਹਿਲਾਂ ਇਹਨਾਂ ਦਾ ਛੇ ਸ਼ੁਰੂ ਹੋ ਜਾਣਾ ਜੀ।
ਠੀਕ, ਕਿੰਨੀ ਕੁ? ਠੀਕ ਹੈ,
ਬਸ ਆਹ ਸਮੱਸਿਆ ਸਾਡੀ ਹੱਲ ਕਰ
ਹਾਂਜੀ ਹਾਂ,
ਠੀਕ।
ਦਿਓ ਜੀ ਬਸ।
ਬਿਲਕੁਲ ਬਿਲਕੁਲ।